ਪਹੁੰਚੇ, ਇੱਥੇ ਨਹੀਂ ਪਹੁੰਚੇ, ਤੇ ਆਪਾਂ ਸੋਚਿਆ ਇਸ ਬਾਰੇ ਆਪਾਂ ਪੱਕਾ ਕੰਮ ਕਰਨ। ਠੀਕ ਹੈ, ਜਿਹੜੇ ਹਮਾਰੇ ਕਾਉਂਸਲਰ ਹੈਗੇ ਹੈ, ਉਹ ਸਾਡੇ ਇੱਕ ਮੁਲਾਜ਼ਮ ਨਾਲ ਜਾਣਗੇ, ਘਰ ਘਰ ਵੈਰੀਫਿਕੇਸ਼ਨ ਕਰਨਗੇ ਕਿ ਬਈ ਕਿਹਨੂੰ ਸਮਾਨ ਮਿਲਿਆ, ਕਿਹਨੂੰ ਨਹੀਂ ਮਿਲਿਆ। ਉਹ ਅਸੈਸਮੈਂਟ ਪ੍ਰੋਪਰ ਹੋਊਗੀ। ਉਸ ਅਸੈਸਮੈਂਟ ਦੇ ਨਾਮ ਸਾਨੂੰ ਜਿਹੜਾ ਵੀ ਬੰਦਾ ਹੈ ਉਹਦਾ ਨਾਮ ਤੇ ਫੋਨ ਨੰਬਰ ਸਾਨੂੰ ਲਿਸਟ ਮਿਲ ਜਾਏਗੀ। ਮੰਨ ਲਓ ਕਿ ਇੱਕ ਵਾਰਡ 'ਚ ਵੀਹ ਤਰਪਾਲਾਂ ਦੀ ਲੋੜ ਹੈਗੀ ਹੈ ਤੇ ਇਹ ਵੀਹ ਘਰ ਹੈ, ਇਹਨਾਂ ਨੂੰ ਲੋੜ ਹੈਗੀ ਹੈ। ਫਿਰ ਆਪਾਂ ਵਾਰਡ ਨੰਬਰ ਇੱਕ, ਦੋ ਵਾਰਡ ਇੱਕ ਦਿਨ 'ਚ ਆਪਾਂ ਨਿਪਟਾਵਾਂਗੇ, ਉਹਨਾਂ ਦੀ ਡਿਮਾਂਡ ਜਿਹੜੀ ਹੈ ਉਹ ਫੁੱਲਫਿਲ ਕਰਾਂਗੇ। ਉਹਨਾਂ ਨੂੰ ਫਿਰ ਆਪਾਂ ਉਹ ਸਮਾਨ ਅੱਗੇ ਦੇਵਾਂਗੇ। ਫਿਰ ਉਹ ਜਾ ਕੇ ਉੱਥੇ ਉਸ ਘਰ ਨੂੰ ਦੇ ਕੇ ਉਹਦੀ ਫੋਟੋ ਕਰਾ ਕੇ ਟਿਕ ਮਾਰਕ ਕਰ ਦੇਣਗੇ ਕਿ ਜੀ ਇੱਥੇ ਕੰਮ ਮਿਲ ਗਿਆ। ਤੇ ਆਪਾਂ ਇਸ ਹਿਸਾਬ ਨਾਲ ਸਿਸਟਮੈਟਿਕਲੀ ਚੱਲਾਂਗੇ, ਕਿਉਂਕਿ ਆਪਣੇ ਵਾਰਡ ਹੈਗੇ ਆ, ਆਪਣੇ ਤੇਰਾਂ ਵਾਰਡ ਹੈਗੇ ਆ ਤੇ ਉਹਨਾਂ ਵਿੱਚ ਸਭ ਤੋਂ ਡਿਮਾਂਡ ਹੈਗੀ ਹੈ ਤੇ ਸਭ ਨੂੰ ਆਪਾਂ ਪੰਜ ਪੰਜ ਦਈਏ, ਉਹ ਤੋਂ ਵਧੀਆ ਕਿ ਆਪਾਂ ਪਹਿਲੇ ਇੱਕ ਵਾਰਡ ਦਾ ਕੰਮ ਨਿਪਟਾਈਏ, ਫਿਰ ਆਪਾਂ ਸੀਕੁਐਂਸ ਵਾਈਜ਼ ਅੱਗੇ ਵਧੀਏ। ਤਾਂ ਇਹ ਆਪਣਾ ਸਿਸਟਮ ਹੈ ਇਸ ਵਾਰ।
ਕੀ ਸਮਾਨ ਦੀ ਜਿਹੜੀ ਕਿੱਟ ਉਹਦੇ ਵਿੱਚ ਕੀ ਕੀ ਹੋਏਗਾ?
ਆਪਣੇ ਸਮਾਨ ਦੀ ਕਿੱਟ ਤਾਂ ਡਿਮਾਂਡ ਦੇ ਉੱਤੇ ਹੈਗਾ, ਕਿਉਂਕਿ ਕੋਈ ਵਾਰਡ ਕਹਿੰਦਾ ਸਾਨੂੰ ਰਾਸ਼ਨ ਪੂਰਾ ਮਿਲ ਗਿਆ, ਸਾਨੂੰ ਤਰਪਾਲਾਂ ਦੀ ਲੋੜ ਹੈ, ਕੋਈ ਕਹਿੰਦਾ ਕੁਝ ਘਰਾਂ ਨੂੰ ਰਾਸ਼ਨ ਨਹੀਂ ਮਿਲਿਆ, ਕੋਈ ਕਹਿੰਦਾ ਜੀ ਸਾਨੂੰ ਮੋਸਕੀਟੋ ਨੈਟ ਚਾਹੀਏ, ਕੁਝ ਚਾਹੀਏ। ਤਾਂ ਜੋ ਵੀ ਡਿਮਾਂਡ ਹੋਊਗੀ ਉਸ ਨੂੰ ਉਸ ਹਿਸਾਬ ਨਾਲ ਸਮਾਨ ਮਿਲੂਗਾ।
ਸਾਂਝੇ ਤੌਰ ਤੇ ਜਿਹੜੇ ਮੈਡੀਕਲ ਕੈਂਪ ਲਗਾਏ ਜਾਣੇ ਜਾਂ ਜਿਹੜੀ ਮੱਛਰਾਂ ਦੀ ਉਸ ਦਵਾਈ ਜਾਂ ਫੋਗ ਉਹ ਸਪਰੇਅ ਕਰਦੇ ਆ, ਉਹਦੇ ਬਾਰੇ ਵੀ ਕੁਝ?
ਹੁਣ ਆਪਾਂ ਸੋਚਿਆ, ਵੈਸੇ ਤਾਂ ਆਪਣੇ ਜਿਹੜੇ ਮਿਊਨਿਸਪੈਲਿਟੀ ਸ਼ਹਿਰ ਹੈ ਉਹਦੇ ਵਿੱਚ ਹਸਪੀਟਲਸ ਵੀ ਹੈਗੇ ਆ, ਮੁਹੱਲਾ ਕਲੀਨਿਕ ਵੀ ਹੈਗੇ ਆ, ਬਟ ਆਪਾਂ ਫਿਰ ਵੀ ਸੋਚਿਆ ਕਿ ਇੱਕ ਪੱਕਾ ਕੰਮ ਕਰਨ ਦੇ ਤੌਰ ਤੇ ਆਪਾਂ ਇੱਕ ਇੱਕ ਵਾਰਡ 'ਚ ਇੱਕ ਇੱਕ ਦਿਨ ਮੈਡੀਕਲ ਕੈਂਪ ਲਾਵਾਂਗੇ। ਮੰਨ ਲਓ ਅੱਜ ਇੱਕ ਚ ਲਾਤਾ, ਕੱਲ ਦੋ ਚ ਲਾਤਾ, ਫਿਰ ਤਿੰਨ 'ਚ, ਫਿਰ ਚਾਰ 'ਚ। ਉਹਦਾ ਇਹ ਵੀ ਮਤਲਬ ਨਹੀਂ ਹੈ ਕਿ ਬਈ ਇੱਕ ਨੰਬਰ ਵਾਲਾ ਦੋ ਨੰਬਰ ਵਾਲੇ 'ਚ ਇਲਾਜ ਨਹੀਂ ਕਰਾ ਸਕਦਾ। ਜੇ ਕੋਈ ਦਿੱਕਤ ਹੈ ਤਾਂ ਉੱਥੇ ਵੀ ਜਾ ਸਕਦਾ। ਤਾਂ ਆਪਾਂ ਇੱਕ ਇੱਕ ਵਾਰਡ 'ਚ ਇੱਕ ਇੱਕ ਕੈਂਪ ਲਵਾਵਾਂਗੇ ਜਿਸ ਜਿਸ ਦੇ ਨਾਲ ਸਭ ਦਾ ਇਲਾਜ ਹੋ ਸਕਣ।
ਸਰ, ਜਿਹੜੇ ਹੜ੍ਹ ਨਾਲ ਮਕਾਨ ਜਿਹੜੇ ਡਿਫੈਕਟਡ ਆ, ਉਹਨਾਂ ਬਾਰੇ?
ਉਹਨਾਂ ਦਾ ਇਹ ਹੈਗਾ ਕਿ ਉਹਨਾਂ ਦੀ ਚਾਹੀਦੀ ਹੈ ਆਪਾਂ ਨੂੰ ਸਭ ਤੋਂ ਪਹਿਲਾਂ ਪ੍ਰੋਪਰ ਅਸੈਸਮੈਂਟ, ਕਿ ਜਦੋਂ ਉਹ ਆਪਣੀ ਅਸੈਸਮੈਂਟ ਹੋ ਜਾਏਗੀ ਕਿ ਭਈ ਪ੍ਰੋਪਰਲੀ ਇੰਨੇ ਘਰ ਡਿੱਗੇ ਸੀਗੇ, ਇੰਨੇ ਘਰ ਦਾ ਇੰਨਾ ਨੁਕਸਾਨ ਹੈਗਾ, ਉਹ ਲਿਸਟ ਫਿਰ ਆਪਾਂ ਫਾਰਵਰਡ ਕਰ ਦੇਣਗੇ ਆਪਣੇ ਸਟੇਟ ਨੂੰ ਵੀ ਤੇ ਸੈਂਟਰ ਨੂੰ ਵੀ। ਫਿਰ ਉਸ ਹਿਸਾਬ ਨਾਲ ਸਾਨੂੰ ਰਿਲੀਫ ਮਿਲ ਜੂਗਾ।
ਸਰ, ਪਸ਼ੂ ਜਿਹੜੇ ਮਰ ਗਏ ਨੇ ਹੜ੍ਹ ਦੌਰਾਨ, ਉਹਨਾਂ ਬਾਰੇ?
ਉਹ ਵੀ ਬਹੁਤ ਹੀ ਮਾੜੀ ਇੱਕ ਗੱਲ ਹੋਈ ਸੀ ਸਾਡੇ ਪਸ਼ੂਆਂ ਵਾਸਤੇ ਵੀ। ਇਹ ਜਿਹੜਾ ਹੜ੍ਹ ਸੀ ਉਹਨੇ ਕਾਫੀ ਤਬਾਹੀ ਮਚਾਈ ਸੀਗੀ ਤੇ ਉਹਦੇ ਵਿੱਚ ਵੀ ਆਪਾਂ ਇਹੀ ਕਰਨਗੇ ਕਿ ਜਿਨ੍ਹਾਂ ਦੇ ਵੀ ਹੈਗੇ ਆ ਉਹਨਾਂ ਨੂੰ ਵੈਰੀਫਾਈ ਕਰਾ ਕੇ ਆਪਾਂ, ਜੇ ਤਾਂ ਜਿਨ੍ਹਾਂ ਦਾ ਇਲਾਜ ਹੈਗਾ ਉਹਨਾਂ ਦਾ ਇਲਾਜ ਹੋਊਗਾ, ਜਿਹੜੇ ਵਿਚਾਰੇ ਨਹੀਂ ਜੀਵਿਤ ਰਹੇ ਉਹਨਾਂ ਨੂੰ ਆਪਾਂ ਵੈਰੀਫਾਈ ਕਰਕੇ ਉਹਨਾਂ ਦੀ ਵੀ ਲਿਸਟ ਆਪਾਂ ਉੱਪਰ ਪਹੁੰਚੇਗੀ ਤਾਂ ਕਿ ਕੰਪਨਸੇਸ਼ਨ ਮਿਲ ਸਕਣ।
Thank you.